ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲੋਕ ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ 3 ਸਾਲ ਬਾਅਦ ਕਿਸਾਨ ਅੰਦੋਲਨ ਦੇ ਵਿੱਚ ਜਾਨ ਗੁਆਉਣ ਵਾਲੇ ਲੋਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇਗਾ ਤੇ ਉੱਥੇ ਹੀ ਦੱਸਦੀ ਕਿ ਕਿਸਾਨ ਅੰਦੋਲਨ ਦੇ ਵਿੱਚ ਹੁਣ ਜਾਨ ਗੁਆਉਣ ਵਾਲੇ ਲੁਕਾ ਦੇ ਪਰਿਵਾਰਿਕ ਮੈਂਬਰਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੌਕਰੀ ਦੇ ਰਹੇ ਨੇ ਸੰਗਰੂਰ ਦੇ ਵਿੱਚ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਸੱਤ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਤਕਸੀਮ ਕੀਤੇ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਵਾਅਦਾ ਪੂਰਾ ਕੀਤਾ ਦਰਅਸਲ ਸੱਤ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਜੋ ਬੱਚੇ ਨੇ ਉਹਨਾਂ ਨੂੰ ਵੀ ਨੌਕਰੀ ਦਿੱਤੀ ਜਾਵੇਗੀ ਤੇ ਉਧਰ ਹੀ ਨੌਕਰੀ ਮਿਲਣ ਤੋਂ ਬਾਅਦ ਸ਼ਹੀਦਾ ਦੇ ਪਰਿਵਾਰਾਂ ਦਾ ਕਹਿਣਾ ਕਿ ਪੰਜਾਬ ਦੇ ਮੁੱਖ ਮੰਤਰੀ ਦਿਓ ਬਹੁਤ ਧੰਨਵਾਦੀ ਨੇ ਜਨਾਬ ਨੇ ਵਾਦਾ ਪੂਰਾ ਕੀਤਾ ਤੇ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਹੈ ਬਿਲਕੁਲ ਜਿਹੜੇ ਆਪਾਂ ਸਾਰੇ ਦੇਖਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਕਿਸਾਨੀ ਨੂੰ ਲੈ ਕੇ ਜਿਹੜੇ ਭਾਜਪਾ ਦੀ ਕੇਂਦਰ ਸਰਕਾਰ ਨੇ ਜਿਹੜੇ ਪੋਸਟ ਟਾਈਮ ਲੈ ਕੇ ਆਏ ਸੀਗੇ ਉਹਦੇ ਖਿਲਾਫ ਜਿਹੜਾ ਕਿਸਾਨੀ ਸੰਘਰਸ਼ ਚੱਲਦਾ ਰਿਹਾ ਸੋ ਉਹਦੇ ਵਿੱਚ ਜਿਹੜੇ ਸਾਡੇ ਸੈਂਕੜੇ ਕਿਸਾਨ ਸੀ ਜਿਹੜੇ ਉਹ ਹਾਦਸਾ ਪਾਗੀ ਸੀ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ مالی ਮਦਦ ਜਾਂ ਉਹਨਾਂ ਨੂੰ ਜਿਹੜੀ ਇੱਕ ਨੌਕਰੀ ਹੈ ਜਿਹੜਾ ਰੋਜ਼ਗਾਰ ਆ ਜਿਹੜਾ ਦੇਣ ਦਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਟਾਈਮ ਟੂ ਟਾਈਮ ਜਿਹੜਾ ਦਿੱਤਾ ਜਾ ਰਿਹਾ ਸੋ ਜਿਹੜੇ ਪੈਂਡਿੰਗ ਕੇਸ ਸੀਗੇ ਅੱਜ ਮੇਰੇ ਹਲਕੇ ਦੇ ਜਿਹੜੇ ਤਕਰੀਬਨ 8 ਕੇਸ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜੀ ਡੈਥ ਹੋ ਗਈ ਹੈ ਤੇ ਉਹਦਾ ਦੁਬਾਰਾ ਕੇਸ ਜਿਹੜਾ ਬਣਨਾ ਤੇ ਅੱਜ 7 ਜਣਿਆਂ ਨੂੰ ਜਿਹੜਾ ਅਸੀਂ ਜਿਹੜੇ ਉਹਨਾਂ ਨੂੰ ਲੈਟਰ ਜਿਹੜੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਨੇ ਸੋ ਜਿਨ੍ਹਾਂ ਨੂੰ ਵੱਖ-ਵੱਖ ਜਿਹੜੇ ਵਿਭਾਗਾਂ ਦੇ ਵਿੱਚ ਕੋਈ ਬਤੌਰ ਸੇਵਾਦਾਰ ਜਾਂ ਬੇਲਦਾਰ ਜਿਹੜੀ ਦਰਜਾ 4 ਦੀਆਂ ਜਿਹੜੀਆਂ ਪੋਸਟਾਂ ਨੇ ਅੱਜ ਉਹਨਾਂ ਨੂੰ ਜਿਹੜੇ ਉਹਨਾਂ ਦੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਗਏ ਇੱਕ ਕੀ ਰੈਗੂਲਰ ਬੇਸ ਤੇ ਰੱਖੇਗੇ ਨੇ ਜਾਂ ਕੰਟਰੈਕਟ ਬੇਸ ਤੇ ਨੇ ਕਹਦੋ ਕੀ ਰੈਗੂਲਰ ਨੇ ਗਵਰਨਮੈਂਟ ਜਿਹੜੀਆਂ ਨੌਕਰੀਆਂ ਨੇ ਔਰ ਇਹਨਾਂ ਦਾ ਪਰੋਬੇਸ਼ਨਲ ਪੀਰੀਅਡ ਪ੍ਰੋਪਰ ਜਿਹੜ ਸੋ ਇਹ ਸਾਰੇ ਉਹਨਾਂ ਨੂੰ ਕਿਉਂਕਿ ਜਿਹੜੀਆਂ ਉਹ ਸਿਖਾ ਦਿੱਤਾ ਸੀਗੀਆਂ ਜਿਨ੍ਹਾਂ ਨੇ ਆਪਣੇ ਲੋਕਾਂ ਲਈ ਕਿਸਾਨੀ ਲਈ ਜਿਹੜੀਆਂ ਸਿਖਾ ਦਿੱਤਾ ਪਈਆਂ ਨੇ ਉਹ ਬਹੁਤ ਵੱਡੀਆਂ ਸੀਗੀਆਂ ਸੋ ਉਹਨਾਂ ਨੂੰ ਨਹੀਂ ਅਸੀਂ ਜਿਹੜਾ ਅਣ ਦੇਖਿਆ ਜਾ ਭਲਾਇਆ ਜਾ ਸਕਦਾ ਪਰ ਇੱਕ ਜਿਹੜੀ ਛੋਟੀ ਜੀ ਕੋਸ਼ਿਸ਼ ਹੈ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਕੋਈ مالی ਮਦਦ ਜਾਂ ਉਹਨਾਂ ਨੂੰ ਇੱਕ ਰੋਜ਼ਗਾਰ ਦਾ ਇੱਕ ਜ਼ਰੀਆ ਮਿਲ ਗਿਆ ਕਿ ਉਹ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਿਹੜਾ ਕਰ ਸਕਦੇ ਨੇ ਸੋ ਅੱਗੇ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਨ੍ਹਾਂ ਪਰਿਵਾਰਾਂ ਦੇ ਨਾਲ ਜਿਹੜੀ ਵੀ ਕੋਈ ਅੱਗੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਗੀ ਅਸੀਂ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੇ ਨਾਲ ਰਾਂਗੇ ਤੇ ਜਿਹੜੇ ਕੁਝ ਜਿਹੜੇ ਪੈਂਡਿੰਗ ਜਿਹੜੇ ਕੇਸ ਆਏ ਕਿ ਨੇ ਜਿਹੜੇ ਕਿ ਮੈਨੂੰ ਪਹਿਲਾਂ ਕਿਸਾਨ ਜਥੇਬੰਦੀਆਂ ਵੀ ਮਿਲੀਆਂ ਸੀ ਤੇ ਅੱਜ ਵੀ ਜਿਹੜੇ ਉਹ ਸਾਥੀ ਆਏ ਆ ਸੋ ਜਿਹੜੇ ਰਹਿ ਗਏ ਨੇ ਪੈਂਡਿੰਗ ਉਹਨਾਂ ਨੂੰ ਵੀ ਬੜੀ ਜਲਦੀ ਅਸੀਂ ਜਿਹੜੀ ਉਹਨੂੰ ਜਿਹੜੀ ਬੜੀ ਜਲਦੀ ਉਹਨਾਂ ਨੂੰ ਜਿਹੜਾ ਕਾਰਵਾਈ ਪੂਰੀ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੇ ਜੁਆਇੰਟ ਜੈਂਟ ਦੇ ਕਿੰਨੀਆਂ ਐਪਲੀਕੇਸ਼ਨ ਜਿਹੜੇ ਹਲੇ ਪੈਂਡਿੰਗ ਨੇ ਕਿੰਨੇ ਟੋਟਲ ਜਿਹੜੇ ਕੇਸ ਆਏ ਆ तकरीबन ਜਿਹੜੀਆਂ ਸਾਡੇ ਅਕੋਰਡਿੰਗ ਜਿਹੜੀਆਂ ਤਕਰੀਬਨ 15 ਤੋਂ 16 ਹੈਗੀਆਂ ਨੇ ਬਾਕੀ ਕੁਝ ਜਿਹੜੀਆਂ ਹੋਰ ਜਿਹੜੀ ਜੋ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਲਿਸਟ ਆਈ ਹੈ ਸੋ ਉਹਨਾਂ ਦੇ ਉੱਤੇ ਜਿਹੜਾ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋ ਰਹੀ ਹੈ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜੀ ਐਪਲੀਕੇਸ਼ਨ ਦਿੰਨ ਹੋ ਸਕਦਾ ਉਹ ਵੱਧ ਵੀ ਸਕਦਾ ਕੀ ਕਹਾਲੋ ਤੋ ਇਹ ਜੁਆਇਨ ਕਰ ਲਵਾਂ ਖਾਂ ਬੜਾ ਅਮਨ ਸਰ ਜਲੰਧਰ ਦੇ ਜਿਹੜੇ ਇਲੈਕਟ ਮੇਰਾ ਨਾਮ ਜਿਲਦਾਰ ਜੀ ਕਿਸਾਨੀ ਅੰਦੋਲਨ ਨਾਲ ਕੌਣ ਤੁਹਾਡਾ ਇੰਚੀ ਹਿਲਵਾਇਆ ਕਿਸਾਨੀ ਅੰਦੋਲਨ ਨਾਲ ਮੇਰੇ ਪੁੱਛਾਈ ਦੀ ਨੋਟ ਕੀ ਕਹਿਣਾ ਹੈ ਜਿਹੜੇ ਪੰਜਾਬ ਸਰਕਾਰ ਨੇ ਵਾਦਾ ਕੀਤਾ ਸੀ ਕਿ ਜਿਹੜੇ ਕਿਸਾਨੀ ਅੰਦੋਲਨ ਚੀਜ ਉਹਨਾਂ ਨੂੰ ਪਰਵਾਰ ਮੈਂਬਰ ਸਰਕਾਰੀ ਨੌਕਰੀ ਦੇ ਦਿੱਤੇ ਆ ਨੌਕਰੀ ਮਿਲੀ ਹੈ ਕੀ ਕਹ ਹਾਂ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਭਗਤ ਮਾਨ ਜੀ ਦੇ ਸਾਡੇ ਐਮਐਲਏ ਨਿਰੰਦਰ ਗੌਰ ਫਰਾਜੀ ਦਾ ਬਹਿਤਨ ਨੂੰ ਧੰਨਵਾਦ ਕਰਦੀ ਆ ਇਹਨਾਂ ਦੀ ਬਹੁਤ ਮਿਹਨਤ ਸਦਕਾ ਬਹੁਤ ਮਿਹਨਤ ਸਦਕਾ ਜਿਹੜੇ ਇਸ ਨਸਾਨੀਆਂ ਦੋਨਾਂ ਚੀਜ਼ ਤੋਂ ਪਰਵਾਰ ਉਨ੍ਹਾਂ ਨੇ ਬਣਾ ਕੇ ਪੰਜਾਬ ਸਰਕਾਰ ਨੇ ਤੇ ਉਹਨਾਂ ਦੀ ਆਰਥਿਕ ਤੌਰ ਤੇ ਤੇ ਬਾਕੀ ਨੌਕਰੀਆਂ ਸੰਬੰਧੀ ਚ ਬਹੁਤ ਪੂਰੀ ਮਦਦ ਕੀਤੀ ਹੈ ਅਸੀਂ ਆਪਣੇ ਨਿਰੰਦਰ ਕੌਰ ਭਰਾ ਜੀ ਦਾ ਬਹੁਤ ਧੰਨਵਾਦ ਕਰਦੇ ਆਂ ਕੀ ਉਮੀਦ ਸੀਗੀ ਸਾਨੂੰ ਕਿ ਨੌਕਰੀ ਮਿਲ ਜੂਗੀ ਤੇ ਸਾਡੀ ਪੂਰੀ ਉਮੀਦ ਸੀ ਨਿਰੰਦਰ ਕੌਰ ਭਰਾ ਜੀ ਤੇ ਮੈਡਮ ਜੀ ਤੇ ਸਾਡੀ ਭੈਣ ਤੇ ਸਾਡੇ ਤੇ ਪੂਰੀ ਉਮੀਦ ਸੀ ਪੂਰੀ ਆਸ ਸੀ ਉਹ ਸਾਡੀ ਆਸਾਂ ਤੇ ਅੱਜ ਪੂਰਾ ਕਰ ਰਿਹਾ ਠੀਕ ਹਾਂ ਬਈ ਰੋਲ ਕੀ ਨਾਮ ਹੈ ਜਿਸ ਵੀ ਜੀ ਕੌਣ ਕਿਸਾਨੀ ਅੰਦੋਲਨ ਦਾ ਸ਼ਹੀਦ ਹੋਇਆ ਜੀ ਕੀ ਕਹਿਣਾ ਜਿਹੜਾ ਕੇਂਦਰ ਪੰਜਾਬ ਸਰਕਾਰ ਨੇ ਤੋਂ ਵਾਅਦਾ ਕੀਤਾ ਸੀ ਕਿ ਨੌਕਰੀਆਂ ਦੇਵਾਂਗੇ ਅੱਜ ਨੌਕਰੀ ਮਿਲੀ ਹੈ ਕੀ ਕਹਿਣਾ ਬਹੁਤ ਧੰਨਵਾਦ ਜੀ ਇਹਨਾਂ ਨੇ ਜਿਹੜਾ ਸਾਨੂੰ ਮਿਲਦੇ ਪੈਣ ਘਰ ਵਿੱਚ ਕੋਈ ਕੀ ਉਹਨਾਂ ਤੋਂ ਤੁਹਾਡੇ ਪਤੀ ਤੋਂ ਬਾਅਦ ਘਰ 'ਚ ਕੋਈ ਕਮਾਉਣ ਵਾਲਾ ਹੋਰ ਜੀ ਹੈ ਨਹੀਂ ਜੀ ਅੱਛਾ ਕਿੰਨੇ ਬੱਚੇ ਨੇ ਤੁਹਾਡੇ ਕਿੰਨੀ ਕਿੰਨੀ ਉਮਰ ਦੇ ਨੇ ਕੀ ਕਰਦੇ ਨੇ ਚਾਰ ਬੱਚੇ ਨੇ ਅੱਛਾ ਜੀ ਅੱਛਾ ਜੀ ਸਾਰੇ ਛੋਟੇ ਨੇ ਹਲੇ ਕਿਹੜੇ ਡਿਪਾਰਟਮੈਂਟ ਤੁਹਾਨੂੰ ਨੌਕਰੀ ਮਿਲੀ ਹੈ ਕਿਹੜੇ ਵਿਭਾਗ ਚ ਲਾਇਆ ਗਿਆ ਹਲੇ ਕੁਝ ਨਹੀਂ ਪਤਾ ਜੀ ਕਹਿੰਦੇ ਖੇਤੀਬਾੜੀ ਮਹਿਕਮੇ ਚ ਜਾਓਗੇ ਉਹ ਦੱਸਣਗੇ ਅੱਛਾ ਜੀ ਕੀ ਕਹਿਣਾ ਚਾਹੁੰਦੇ ਹੋ ਮੁੱਖ ਮੰਤਰੀ ਦਾ ਕੀ ਧੰਨਵਾਦ ਜੀ ਤੁਹਾਨੂੰ ਉਮੀਦ ਸੀ ਕਿ ਤੁਹਾਨੂੰ ਕੀ ਵੀ ਇਦਾਂ ਦਾ ਕੁਝ ਹੋ ਜਾਊਗਾ ਕਿਉਂਕਿ ਪਹਿਲਾਂ ਵੀ ਸਰਕਾਰਾਂ ਵਾਅਦੇ ਕਰਦੀਆਂ ਸੀ ਕਿ ਪਰਾਨੀ ਸਰਕਾਰਾਂ ਸੀਗੀਆਂ ਪਰ ਉਹ ਤੇ ਪੂਰੀ ਤਰ੍ਹਾਂ ਚੜ੍ਹਦਾ ਨਾ ਜਾਨਾ ਉਹਨਾਂ ਨੇ ਸਾਨੂੰ ਹੋਰ ਚੰਗੀ ਕੜਵਲਾ ਕੇ 3 ਲੱਖ ਦਾ ਚੈੱਕ ਦਿੱਤਾ ਸੀ ਹਾਂ ਜੀ ਉਹਨਾਂ ਨੇ ਵਾਅਦਾ ਕਰਿਆ ਸੀ ਕਿ ਅਸੀਂ ਇੱਕ ਆਪਣਾ ਬੰਦਾ ਪੂਰਾ ਕਰੀਏ ਅੱਜ ਬੰਦਾ